ਸਤਿ ਸ੍ਰੀ ਅਕਾਲ ਸੱਜਣੋ, ਮੈਂ Dr Tarlochan Singh. ਅੱਜ ਅਸੀਂ ਪਹੁੰਚ ਚੁੱਕੇ ਸਰਪੰਚ ਡੇਅਰੀ ਫਾਰਮ ਦੇ ਵਿੱਚ, ਪਿੰਡ ਮੱਲਵਾਲ।
ਪਿੰਡ ਮੱਲਵਾਲ ਜੀ।
ਵੇਖ ਸਕਦੇ ਹੋ ਸੱਜਣੋ, ਬਾਕੀ ਸਾਰੀ ਗੱਲਬਾਤ ਅੰਕਲ ਜੀ ਦੱਸਣਗੇ। ਤੇ ਆਏ ਸੀ ਆਪਾਂ, ਝੋਟੀ ਲਿਆਂਦੀ ਹਰਿਆਣੇ ਤੋਂ ਤੇ ਸਾਰੀ ਡਿਟੇਲ ਬਾਈ ਜੀ ਅੰਕਲ ਜੀ ਦੱਸਣਗੇ। ਤੇ ਝੋਟੀ ਲੰਗ ਬਹੁਤ ਮਾਰਦੀ ਸੀ, ਪੋਜੀਸ਼ਨ ਬਹੁਤ ਜ਼ਿਆਦਾ ਖਰਾਬ ਸੀ ਤੇ ਗੱਲਬਾਤ ਕਰਵਾਵਾਂਗੇ ਅੰਕਲ ਜੀ ਨਾਲ। ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਇੱਥੇ ਪਹੁੰਚਣ ਤੇ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਸਾਡੇ ਤੁਸੀਂ ਫਾਰਮ ਤੇ ਆਏ ਜੀ।
ਧੰਨਵਾਦ ਜੀ।
ਤੇ ਝੋਟੀ ਲਿਆਂਦੀ ਜੀ ਹਰਿਆਣੇ ਤੋਂ ਆਪਾਂ।
ਹਾਂਜੀ ਹਾਂਜੀ।
ਤੇ 18 ਲੀਟਰ ਦੁੱਧ ਆ ਤੇ ਇਹਦੇ ਨਾਲ ਪੈਰ ਖਰਾਬ ਸੀ।
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਖਰਾਬ ਸੀ, ਤੁਰਿਆ ਨਹੀਂ ਜਾਂਦਾ ਸੀ। ਤੇ ਹੁਣ ਤੁਸੀਂ ਬਣਾ ਕੇ ਵਧੀਆ, ਹੁਣ ਇਸ ਟਾਈਮ ਖੜ ਗਈ, ਨਹੀਂ ਤਾਂ ਗੋਡੇ ਲਾ ਕੇ ਖੜਦੀ ਸੀ।
ਹਾਂਜੀ ਹਾਂਜੀ।
ਤੇ ਝੋਟੀ ਨਗੀਨਾ ਸੀ।
ਠੀਕ ਹੈ ਜੀ।
ਤੇ ਮੈਂ ਤਾਂ ਸਾਰਿਆਂ ਨੂੰ ਇਹ ਕਹਾਂਗਾ, ਬੱਚੇ ਬਾਹਰ ਘੱਲਣ ਨਾਲੋਂ ਆਪਦਾ ਪੰਜਾਬ ਦੇ ਵਿੱਚ ਇੱਥੇ ਫਾਰਮ ਚਲਾਓ। ਆਹ ਵੇਖੋ, ਬੱਚਿਆਂ ਨੂੰ ਚਲਾ ਕੇ ਦਿੱਤਾ।
ਬਿਲਕੁਲ ਜੀ, ਬਹੁਤ ਵਧੀਆ ਘੈਂਟ ਗੱਲਬਾਤ ਆ।
ਹਾਂਜੀ ਹਾਂਜੀ। ਤੇ ਬਾਹਰ ਆਪਾਂ ਬੱਚਿਆਂ ਨੂੰ ਬਾਹਰ ਘੱਲ ਦਿੰਦੇ ਆ, ਇੱਥੇ ਕੰਮ ਦਿਓ ਇਹਨਾਂ ਨੂੰ।
ਬਿਲਕੁਲ ਜੀ।
ਹਾਂਜੀ ਹਾਂਜੀ।
ਜੋ ਕਿ ਆਪਾਂ ਨੂੰ ਉੱਥੇ ਐਵੇਂ ਧੱਕੇ ਖਾਣੇ ਪੈਂਦੇ ਆ, ਆਪਦੇ ਇੱਥੇ ਸੇਫਟੀ 'ਚ।
ਖਾਣੇ ਪੈਂਦੇ ਆ। ਬੱਚੇ ਆਪਦੀ ਨਿਗਰਾਨੀ ਦੇ ਵਿੱਚ, ਨਾਲੇ ਆਪਦੇ ਧਿਆਨੇ ਲੱਗੇ ਆ, ਆਪਦੇ ਖੇਤ ਦੇ ਵਿੱਚ ਫਾਰਮ ਬਣਾਇਆ।
ਬਿਲਕੁਲ ਜੀ, ਨਾਲੇ ਆਪਦੀ ਰੂਹ ਖੁਸ਼ ਹੁੰਦੀ ਜੀ, ਪਸ਼ੂਆਂ 'ਚ ਬੰਦਾ ਆਉਂਦਾ ਤੇ ਕਿੱਥੇ ਜਿੰਨੇ ਪੈਸੇ ਬਾਹਰ ਤੇ ਲਾਉਣੇ, ਓਨੇ ਹੀ ਆਪਦੇ ਜ਼ਿਆਦੇ ਨਹੀਂ।
ਬਿਲਕੁਲ ਬਿਲਕੁਲ ਜੀ। ਬਿਲਕੁਲ, ਉੱਥੇ ਜਾ ਕੇ ਸਿਰੀ ਕਿਸੇ ਦੇ ਲੱਗਣਾ, ਇੱਥੇ ਆਪਾਂ ਵੀ ਬੰਦੇ ਰੱਖੇ ਵਿਚਾਰੇ।
ਸਰਦਾਰੀ ਕਰੋ ਆਪਦੀ।
ਕਰੋ, ਇੱਥੇ ਕੁਝ ਨਹੀਂ ਕਰਨਾ, ਬਸ ਧਿਆਨ ਕਰਨਾ ਨਾਲ ਇਹਨਾਂ।
ਬਿਲਕੁਲ ਜੀ, ਬਿਲਕੁਲ।
ਆਪਦਾ ਦੁੱਧ ਪੀਓ, ਨਾਲੇ ਧਾਰਾਂ ਚੁੰਘੋ ਮੱਝਾਂ, ਜਿਵੇਂ ਬਾਪੂ ਚੁੰਘਾਉਂਦੇ ਹੁੰਦੇ ਸੀ ਪਹਿਲਾਂ।
ਹਾਂਜੀ ਹਾਂਜੀ।
ਮੱਝਾਂ ਚੋਣ ਵਾਲੇ ਧਾਰਾਂ ਚੁੰਘੋ।
ਬਿਲਕੁਲ ਜੀ, ਅਗਲਾ
ਤੁਹਾਡੀ ਸਿਹਤ ਠੀਕ ਹੋਵੇ ਕਿ ਨਹੀਂ?
ਹਾਂਜੀ ਹਾਂਜੀ।
ਹਾਂ, ਤੇ ਨਸ਼ਿਆਂ ਤੋਂ ਬਚੋ।
ਬਿਲਕੁਲ ਜੀ।
ਆਪਦੇ ਡੇਅਰੀ ਫਾਰਮ ਖੋਲੋ, ਬਹੁਤ ਜ਼ਿਆਦਾ ਇਹਨਾਂ 'ਚ ਕਮਾਈ ਆ।
ਬਿਲਕੁਲ ਜੀ।
ਮਿਹਨਤ ਹੱਥੀਂ ਕਰੋ।
ਹਾਂਜੀ ਹਾਂਜੀ।
ਹਾਂਜੀ।
ਵੇਖ ਸਕਦੇ ਹੋ ਸੱਜਣੋ, ਸਰਪੰਚ ਸਾਹਿਬ ਨੇ ਬਹੁਤ ਹੀ ਵਧੀਆ ਸੰਦੇਸ਼ ਦਿੱਤਾ। ਬਾਕੀ ਤੁਸੀਂ ਵੇਖ ਸਕਦੇ ਹੋ ਸੱਜਣੋ, ਫਾਰਮ ਦੀ ਸਾਰੀ ਝਲਕ ਵਿਖਾਵਾਂਗੇ ਕਿਸ ਤਰ੍ਹਾਂ। ਆਹ ਵੇਖ ਸਕਦੇ ਹੋ ਸੱਜਣੋ, ਸਿਸਟਮ ਲਾਇਆ ਵਾ ਇਹਨਾਂ ਨੇ।
ਇਹ ਪੱਠੇ ਵੱਢਣ ਵਾਲੀ ਮਸ਼ੀਨ ਹੈ।
ਪੱਠੇ ਵੱਢਣ ਵਾਸਤੇ ਮਸ਼ੀਨ ਲਾਈ ਹੈ ਟਰੈਕਟਰ ਦੇ ਮਗਰ। ਵੇਖ ਸਕਦੇ ਹੋ ਪਰਸਨੈਲਿਟੀ। ਬਾਕੀ ਤੁਸੀਂ ਸਫਾਈ ਵਾਲਾ ਧਿਆਨ ਵੇਖ ਸਕਦੇ ਹੋ ਸੱਜਣੋ, ਸਫਾਈ ਦਾ ਕੁੱਲ ਧਿਆਨ ਰੱਖਿਆ ਗਿਆ। ਕਿਸੇ ਵੀ ਪਸ਼ੂ ਤੁਹਾਨੂੰ ਲਿਬੜਿਆ ਨਾ ਦਿਸੂਗਾ, ਕੋਈ ਐ ਨਹੀਂ ਕਿ ਥੱਲੇ ਗੋਹਾ ਦਿਸੂਗਾ। ਪੂਰੀ ਗੱਲਬਾਤ ਆ ਸੱਜਣੋ।
ਖੁਦ ਬੰਦਿਆਂ ਨਾਲ ਹੱਥੀਂ ਕੰਮ ਕਰਾਉਣੇ ਆ ਅਸੀਂ, ਨਾਲ ਲੱਗ ਕੇ, ਫਿਰ ਉਹ ਲੈ ਕੇ ਸ਼ਾਮ ਤੱਕ ਲੱਗੇ ਰਹੀਦਾ ਨਾਲ।
ਠੀਕ ਆ, ਠੀਕ ਆ ਜੀ।
ਅੱਗੇ ਉਹ ਗਾਵਾਂ ਦਾ ਸਾਡਾ ਉੱਧਰ ਵੱਖਰਾ ਜੀ।
ਗਾਵਾਂ ਦਾ ਸਿਸਟਮ ਉਧਰ ਵੱਖਰਾ ਸੱਜਣੋ, ਵੇਖ ਸਕਦੇ ਹੋ। ਮੱਝਾਂ ਦਾ ਜਿਹੜਾ ਫਾਰਮ ਉਹ ਅਲੱਗ ਆ। ਤਕਰੀਬਨ ਮੇਰੇ ਹਿਸਾਬ ਨਾਲ 100 ਦੇ ਨੇੜੇ ਤੇੜੇ ਹੋਊਗੀ ਮੱਝ। ਤੇ ਮਾਲੀ ਆ ਸੱਜਣੋ, ਬਾਈ ਮਾਨੇ ਕੋਲੇ ਸੀ ਜਿਹੜਾ ਅਲ ਬਖਸ਼, ਇਹ ਹੈਗਾ ਖੁਦਾ ਬਖਸ਼ 2। ਖੁਦਾ ਬਖਸ਼ 2 ਵੀ ਬਾਈ ਦੇ ਫਾਰਮ ਦੇ ਵਿੱਚ ਮੌਜੂਦ ਆ। ਵੇਖ ਸਕਦੇ ਹੋ ਜਿਹੜਾ ਬਾਈ ਮਾਨੇ ਕੋਲੇ ਸੀ, ਤੂਤਾਂ ਵਾਲੇ ਕੋਲੇ। ਪੂਰੀ ਗੱਲਬਾਤ ਸੱਜਣੋ, ਪਰਸਨੈਲਿਟੀ ਘੈਂਟ ਆ।
ਉਧਰ ਵਿਖਾਈਏ, ਹੋਰ ਵੀ ਲਿਆਂਦੀਆਂ ਹਰਿਆਣੇ ਤੋਂ ਹੀ।
ਆ ਵਿਖਾਵਾਂਗੇ ਤੁਹਾਨੂੰ ਸੱਜਣੋ ਸਾਰੀ ਝਲਕ ਜਾਨਵਰਾਂ ਦੀ। ਹਰਿਆਣੇ 'ਚ ਵੀ ਲਿਆਂਦੇ ਵੇ ਆ ਪਸ਼ੂ ਤੇ ਪੂਰੀ ਗੱਲਬਾਤ ਆ।
ਵੇਖ ਸਕਦੇ ਹੋ ਸੱਜਣੋ ਪਰਸਨੈਲਿਟੀ ਜਾਨਵਰਾਂ ਦੀ।
ਇਹਨਾਂ ਦੇ ਹਵਾਨੇ ਵਿਖਾ ਮੱਝਾਂ। ਇਹ ਬਈ ਹਰਿਆਣੇ ਤੋਂ ਆਈਆਂ ਵੀ। 18, 20-20 ਲੀਟਰ ਦੁੱਧ ਵਾਲੀਆਂ ਮੱਝਾਂ ਨੇ।
ਆ ਵੇਖ ਸਕਦੇ ਹੋ ਸੱਜਣੋ, 18-18, 20-20, 21-21 ਲੀਟਰ ਵਾਲੀਆਂ ਮੱਝਾਂ।
ਇਹ ਹਰਿਆਣੇ 'ਚ ਦਾਣਾ ਐ ਕਰਦੇ ਆ ਬਾਈ, ਵੇਖੋ, ਆਪਾਂ ਪਾਣੀ ਨਹੀਂ ਪਾਉਂਦੇ।
ਆ ਵੇਖ ਸਕਦੇ ਹੋ ਸੱਜਣੋ, ਤੇ ਤੁਸੀਂ ਸੇਲ ਵੀ ਕਰਦੇ ਨੇ ਜਾਨਵਰ ਜੀ, ਜੇ ਕਿਸੇ ਨੇ ਲੈਣਾ ਹੋਵੇ ਤੁਹਾਡੇ?
ਆਹ ਵੇਖੋ ਦਾਣਾ ਹਰਿਆਣੇ ਦਾ। ਆਪਾਂ ਇੱਥੇ ਪਾਉਣੇ, ਸੁੱਕੀ ਤੂੜੀ ਪਾ ਦੇਣੇ, ਉੱਧਰ ਅੱਧਾ ਪਾਣੀ ਨਾਲ ਸੁੱਟ ਕੇ ਪਾਣੀ 'ਚ ਦਾਣਾ ਖਾਂਦੀਆਂ ਇਹ।
ਪਾਣੀ ਦੇ ਵਿੱਚ ਦਾਣਾ ਪਾ ਕੇ ਫੇਰ ਛਕਦੀਆਂ ਜੀ। ਵੇਖ ਸਕਦੇ ਹੋ ਸੱਜਣੋ, ਅੰਕਲ ਜੀ ਦੱਸਣਗੇ ਇਸ ਤਰ੍ਹਾਂ ਸਿਸਟਮ।
ਇਹ ਵੀ ਹਰਿਆਣੇ ਦੀਆਂ ਦੋਵੇਂ ਆਈਆਂ ਜੀ ਤੇ ਇਸ ਤਰ੍ਹਾਂ ਪਾਣੀ ਦੇ ਵਿੱਚ ਦਾਣਾ ਖਾਂਦੀਆਂ।
ਠੀਕ ਆ ਜੀ, ਇਸ ਤਰ੍ਹਾਂ।
ਝੋਟੀ ਵੇਖੋ ਕਿੱਡੀ ਸੋਹਣੀ ਤੁਰਦੀ ਪਈ ਆ, ਅੱਗੇ ਤੁਰਿਆ ਨਹੀਂ ਸੀ ਜਾਂਦਾ।
ਆਹ ਵੇਖ ਸਕਦੇ ਹੋ ਸੱਜਣੋ ਪਰਸਨੈਲਿਟੀ ਕਿਵੇਂ ਆ। ਬਾਕੀ ਬਾਈ ਸੰਧੂ ਸਾਹਿਬ ਦੱਸਣਗੇ ਕਿਵੇਂ ਲੱਗੀ ਬਾਤ, ਗੱਲਬਾਤ ਸੈੱਟ ਆ ਜੀ ਅੱਗੇ ਨਾਲੋਂ ਝੋਟੀ?
ਬਿਲਕੁਲ ਜੀ, ਬਿਲਕੁਲ।
ਕਿਵੇਂ ਹੋ ਗਈ ਰੂਹ ਖੁਸ਼?
ਅੱਗੇ ਜਦੋਂ ਆਪਾਂ ਬਾਹਰ ਕੱਢੀ ਸੀ, ਤੁਰਿਆ ਨਹੀਂ ਜਾ ਰਿਹਾ।
ਜਾਂਦੇ ਸੀ ਮੋਰ।
ਹਾਂ, ਬਿਲਕੁਲ, ਬਹੁਤ ਸੋਹਣਾ ਬਣ ਗਿਆ ਜੀ।
ਹਾਂ। ਮੋਰਨੀ ਬਣਦੀ ਨਾ, ਉਹ ਝੋਟਾ ਵਿਖਾਓ ਜੀ।
ਆ ਵੇਖ ਸਕਦੇ ਹੋ ਸੱਜਣੋ, ਅੱਜ ਵਿਖਾਵਾਂਗੇ ਤੁਹਾਨੂੰ ਖੁਦਾ ਬਖਸ਼ 2। ਖੁਦਾ ਬਖਸ਼ 2 ਵੀ ਵੇਖ ਕੇ ਮੈਨੂੰ ਖੁਸ਼ ਹੋ ਗਿਆ। ਵੇਖ ਸਕਦੇ ਹੋ ਸੱਜਣੋ, ਵਾਹਵਾ ਟਾਈਮ ਬਾਅਦ ਮਿਲਿਆ ਜੋ। ਵੇਖ ਸਕਦੇ ਹੋ, ਨਿੱਕਾ ਜਿਹਾ ਹੁੰਦਾ ਆਪਣੇ ਕੋਲੇ ਪਲਿਆ ਇਹ ਬੱਚਾ, ਪੂਰੀ ਗੱਲਬਾਤ ਹੱਥਾਂ 'ਚ ਤੇ ਘੈਂਟ ਆ ਗੱਲਬਾਤ। ਤੇ ਪੋਜੀਸ਼ਨ ਵੇਖ ਸਕਦੇ ਹੋ, ਕੱਦ ਕੁੱਦ ਥੋੜਾ ਉੱਚਾ ਕਰ ਗਿਆ, ਘੈਂਟ ਆ। ਹੁਣ ਤਾਂ ਸਿਆਣਾ ਹੋ ਗਿਆ, ਅੱਗੇ ਜਵਾਨੀ 'ਚ ਸੀ ਤੇ
ਬਹੁਤ ਇਹਦੀਆਂ ਹੁਣ ਮੱਝਾਂ 12, 15, 20 ਮੱਝਾਂ ਜਿਹੜੀਆਂ ਇਹਦੀਆਂ ਗੱਭਣਾਂ।
ਉਹ ਵੱਡੀ ਮੱਝ ਨੀਲੀ ਉਧਰ ਤੋਂ ਵੀ, ਉਹ ਜਿਹੜੇ ਉਹ ਲਾਈਨ 'ਚ ਖੜੀਆਂ, ਉਹ ਨੀਲੀ ਦੀਆਂ, ਉਹ ਸਾਰੀਆਂ ਇਹਦੇ ਤੋਂ ਗੱਭਣਾਂ ਹੈ।
ਵੇਖ ਸਕਦੇ ਹੋ ਸੱਜਣੋ, ਬਾਈ ਜੀ ਹੁਣੀ ਕਹਿੰਦੇ ਗੱਭਣਾਂ ਮੱਝਾਂ ਤੇ ਰਿਜ਼ਲਟ ਵੀ, ਰਿਜ਼ਲਟ ਆ ਗਿਆ ਜੀ ਇਹਦਾ?
ਹਾਂਜੀ, ਬਹੁਤ ਵਧੀਆ।
ਕਿਵੇਂ ਲੱਗਾ ਜੀ ਰਿਜ਼ਲਟ?
ਇੱਕ ਨੰਬਰ।
ਤੇ ਬੱਚਾ ਹੈਗਾ ਜੀ ਆਪਣੇ ਕੋਲੇ?
ਬਹੁਤ ਹੀ ਵਧੀਆ ਰਿਜ਼ਲਟ। ਹਾਂਜੀ।
ਆਹ ਵੇਖ ਸਕਦੇ ਹੋ ਸੱਜਣੋ।
ਬੈਠਾ ਜੀ, ਇੱਕ ਉਹ ਉਸ ਤਰਫ ਬੈਠੀ ਕੱਟੀ।
ਆਹ ਖੁਦਾ ਬਖਸ਼ 2 ਦਾ ਰਿਜ਼ਲਟ ਕੱਟੀ ਆ ਜੀ, ਵੇਖ ਸਕਦੇ ਹੋ ਤੁਸੀਂ। ਨਿਸ਼ਾਨੀਆਂ ਨਿਸ਼ੂਨੀਆਂ ਵਾਲਾ ਤਾਂ ਸਿਰਾ ਹੀ ਲੱਗਾ ਪਿਆ, ਪੂਰੀ ਗੱਲਬਾਤ ਆ ਜੀ।
ਉਧਰ
ਕੱਟ ਕੁੱਟ ਵੇਖ ਸਕਦੇ ਹੋ ਸੱਜਣੋ, ਜਿਵੇਂ ਕਿ ਬੱਗੀ ਮੁੱਛ ਆ, ਪੂਰੀ ਗੱਲਬਾਤ ਆ ਤੇ ਪਰਸਨੈਲਿਟੀ ਪੂਰੀ ਘੈਂਟ ਆ ਜੀ।
ਜੀ ਜੀ।
ਕਿੰਨੇ ਦਿਨਾਂ ਦੀ ਹੈ ਜੀ?
ਇਹ 3 ਦਿਨ ਦੀ ਹੈ ਜੀ।
ਠੀਕ।
3 ਦਿਨ ਦੀ।
ਓਕੇ ਓਕੇ ਸਰ, ਤਾਂ ਠੀਕ ਆ ਜੀ, ਧੰਨਵਾਦ, thank you so much. Video ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਜੋ ਕਿ ਹੋਰ ਸ਼ੌਂਕੀ ਵੀਰਾਂ ਤੱਕ ਪਹੁੰਚ ਸਕੇ। ਬਾਕੀ ਸੰਦੇਸ਼ ਬਹੁਤ ਵਧੀਆ ਸਰਪੰਚ ਸਾਹਿਬ ਦਾ, ਕਹਿੰਦੇ ਜੀ ਬੱਚੇ ਆਪਦੇ ਇੱਧਰ ਰੱਖੋ, ਜਿੰਨੇ ਤੁਸੀਂ ਪੈਸੇ ਖਰਾਬ ਕਰਦੇ ਵਿਆਜੂ ਚੱਕ ਕੇ, ਉਹ ਤੋਂ ਘੱਟ ਲਾ ਲਓ, ਇੱਧਰ ਆਪਦੀ ਮਾੜੀ ਮੋਟੀ ਠੁੱਕ ਬਣਾਓ, ਪੂਰੀ ਗੱਲਬਾਤ ਬਣ ਜੂਗੀ। ਚੱਲ ਠੀਕ ਹੈ ਜੀ, ਧੰਨਵਾਦ, thank you so much.